ਗਾਇਜ਼, welcome ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ। ਅੱਜ ਮੈਂ ਇਹ ਵਲੌਗ ਹੈ ਜਿਹੜਾ ਉਹ ਮਤਲਬ ਮੇਲੇ ਦੇ ਉੱਤੇ ਹੈਗਾ। 3 ਦਿਨ ਮੇਲਾ ਲੱਗਦਾ ਹੁੰਦਾ। ਫਸਟ ਡੇ ਅਸੀਂ ਮਿਸ ਕਰਤਾ ਸੀ because ਵਿਆਹ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਥੱਕ ਚੁੱਕੇ ਸੀ। ਅੱਜ ਹੈਗਾ ਦੂਜਾ ਦਿਨ ਅਤੇ ਕੱਲ੍ਹ ਨੂੰ ਹੈਗਾ ਤੀਜਾ ਦਿਨ। ਅਤੇ ਅੱਜ ਅਸੀਂ ਫਸਟ ਮੈਂ ਜਿਹੜਾ ਵਲੌਗ ਦਾ ਪਾਰਟ ਪਾਉਂਗੀ ਇਹਦੇ ਵਿੱਚ, ਤੇ ਉਸ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਕਿ ਮਤਲਬ ਇਹ ਜੋ ਮੇਲਾ ਹੈਗਾ ਉਹ ਬਾਬਾ ਜੀ ਦੀ ਬਰਸੀ ਦੇ ਉੱਤੇ ਹੈਗਾ, ਲੇਕਿਨ ਲੋਕ ਇਹਨੂੰ ਖੁਸ਼ੀ ਦੇ ਤੌਰ 'ਤੇ ਸੈਲੀਬ੍ਰੇਟ ਕਰਦੇ ਹੋਏ ਇਸ ਨੂੰ ਮੇਲੇ ਨੂੰ ਕਨਵਰਟ ਕਰ ਦਿੱਤਾ ਜਾਂਦਾ ਹੈਗਾ। ਸੋ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਮੇਲੇ ਦੇ ਵਿੱਚ, ਜੁੜੇ ਰਹੋ ਮੇਰੇ ਨਾਲ ਇੱਦਾਂ ਹੀ। ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਊਂਗੀ ਕਿ ਅਸੀਂ ਮੇਲੇ ਨੂੰ ਕਿੱਦਾਂ ਇੰਜੋਏ ਕੀਤਾ ਅਤੇ ਮੇਲੇ ਵਿੱਚ ਕੀ ਕੁਝ ਹੁੰਦਾ ਹੈ ਦੇਖਣ ਨੂੰ। ਪੰਜਾਬੀ ਵਿਰਸਾ, ਬਿਲਕੁਲ ਪੰਜਾਬੀ ਟੱਚ ਦੇ ਵਿੱਚ ਮੈਂ ਤੁਹਾਨੂੰ ਇਹ ਵਲੌਗ ਦਿਖਾਊਂਗੀ। ਅਤੇ ਤੁਸੀਂ ਮੇਰੇ ਆਉਣ ਵਾਲੇ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੋੜ੍ਹੀ ਜਿਹੀ ਆਵਾਜ਼ ਦੀ ਦਿੱਕਤ ਆ ਰਹੀ ਹੈ because ਉੱਥੇ ਵਿਆਹ ਦੇ ਵਿੱਚ ਥੋੜ੍ਹਾ ਜਿਹਾ ਹੈ ਨਾ ਗਲਾ ਬੈਠ ਜਾਂਦਾ ਹੈਗਾ, ਨਾ ਚਾਹੁੰਦੇ ਹੋਏ ਵੀ ਗਲਾ ਬੈਠ ਹੀ ਜਾਂਦਾ, ਚਾਹੇ ਆਪਾਂ ਬੋਲ ਕੇ ਕਰੀਏ, ਚਾਹੇ ਕੁਛ ਮਰਜ਼ੀ ਕਰੀਏ। ਲੇਕਿਨ ਪਕੌੜੇ ਵਗੈਰਾ ਜਾਂ ਕੁਛ ਵੀ ਇਹੋ ਜਿਹਾ ਅਨਹੈਲਦੀ ਖਾਣ ਦੀ ਵਜ੍ਹਾ ਸੇ ਥੋੜ੍ਹਾ ਜਿਹਾ ਗਲੇ ਦੀ ਦਿੱਕਤ ਆ ਰਹੀ ਹੈ। ਹੋ ਸਕਦਾ ਮੈਨੂੰ ਬੁਖਾਰ ਵੀ ਹੋ ਜਾਵੇ, ਲੇਕਿਨ ਮੈਂ ਤੁਹਾਨੂੰ ਕੁਝ ਵੀ ਇਹੋ ਜਿਹਾ ਨਹੀਂ ਮਿਸ ਕਰਾਂਗੀ। ਜੋ ਤੁਹਾਨੂੰ ਦਿਖਾਉਣ ਵਾਲਾ ਹੈ ਉਹ ਮੈਂ ਤੁਹਾਨੂੰ ਦਿਖਾਊਂਗੀ ਹੀ ਦਿਖਾਊਂਗੀ, ਚਾਹੇ ਮੇਰੀ ਹੈਲਥ ਕਿਵੇਂ ਮਰਜ਼ੀ ਹੋਵੇ। ਤਾਂ ਮੇਰੇ ਨਾਲ ਇੱਦਾਂ ਹੀ ਜੁੜੇ ਰਹੋ। ਚਲੋ ਹੁਣ ਚੱਲਦੇ ਆਪਾਂ ਮੇਲੇ 'ਤੇ। ਗਾਇਸ, ਅਸੀਂ ਚੱਲੇ ਹਾਂ ਤੁਰ ਕੇ, ਅਸੀਂ ਕੋਈ ਵਹੀਕਲ ਨਾਲ ਨਹੀਂ ਜਾ ਰਹੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਪੰਜਾਬੀ ਟੱਚ ਦੇ ਵਿੱਚ ਜਾ ਰਹੇ ਹਾਂ, ਤਾਂ ਉਸ ਤਰੀਕੇ ਦੇ ਨਾਲ ਅਸੀਂ ਤੁਰ ਕੇ ਹੀ ਸਾਰੇ ਜੋ ਹੈ ਆਪਣਾ ਸਫ਼ਰ ਨੂੰ ਤੈਅ ਕਰਾਂਗੇ ਅਤੇ ਮੈਂ ਤੁਹਾਨੂੰ ਸਾਰਾ ਕੁਛ ਦਿਖਾਉਂਦੀ ਰਹਾਂਗੀ। ਰਸਤੇ ਦੇ ਵਿੱਚ ਲੋਕ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਤੁਰ ਕੇ ਜਾਣਗੇ।
ਸੋ ਗਾਇਸ, ਮੇਰੀ ਹੈਲਥ ਨਾ ਠੀਕ ਹੋਣ ਕਰਕੇ ਅਸੀਂ ਤੁਰ ਕੇ ਨਹੀਂ, ਅਸੀਂ ਆਟੋ ਲਿਆ ਅਤੇ ਉਸ ਦੇ ਵਿੱਚ ਅਸੀਂ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬਾਹਰ ਦਾ ਨਜ਼ਾਰਾ ਕੁਛ ਇੱਦਾਂ ਦਾ ਸੀ, ਬਾਕੀ ਲੋਕ ਤਾਂ ਤੁਰ ਕੇ ਹੀ ਜਾ ਰਹੇ ਸੀਗੇ। ਅਤੇ ਪੰਜਾਬੀ ਮੇਲਾ ਹੈ, ਸੋ ਪੰਜਾਬੀ ਟੱਚ ਦੇ ਵਿੱਚ ਹੀ ਦੱਸਿਆ ਜਾਊਗਾ। ਥੋੜ੍ਹਾ ਗਲਾ ਖਰਾਬ ਹੋ ਰਿਹਾ ਹੈਗਾ, ਤੋ ਉਹਨੂੰ ਥੋੜ੍ਹਾ ਐਡਜਸਟ ਕਰਨਾ ਪੈਣਾ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਇੱਧਰਲਾ ਵਿਊ ਦੇਖੋ, ਮੈਂ ਤੁਹਾਨੂੰ ਸਾਈਡ ਤੋਂ ਦਿਖਾਉਂਦੀ ਹਾਂ ਕਿ ਇੱਧਰ ਦੀ ਸਾਈਡ ਤੋਂ ਦੇਖੋ ਕਿ ਲੋਕ ਜਿਹੜੇ ਹੈਗੇ ਆ ਉਹ ਚੱਲ ਕੇ ਜਾ ਰਹੇ ਹੈਗੇ। ਅਤੇ ਮੇਲੇ ਦੀ ਮਤਲਬ ਖਾਸੀਅਤ ਹੀ ਇਹੀ ਹੁੰਦੀ ਹੈ ਕਿ ਬੰਦਾ ਹੈ ਨਾ ਕਿਸੇ ਵਹੀਕਲ ਦੇ ਵਿੱਚ ਟਰੈਵਲ ਕਰਨ ਨਾਲੋਂ ਤੁਰ ਕੇ ਟਰੈਵਲ ਕਰੇ। ਅਤੇ ਤੁਸੀਂ ਦੇਖ ਸਕਦੇ ਹੋਗੇ ਇੱਧਰ ਸਾਈਡ 'ਤੇ ਜੋ ਰੋਡ ਹੈ ਉਸ ਦੇ ਸਾਈਡ 'ਤੇ ਸ਼ੋਪਸ ਦਿਖਣੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ, ਜਿਹੜੀਆਂ ਮੇਲੇ ਦੇ ਵਿੱਚ ਖਾਸ ਤੌਰ 'ਤੇ ਬਾਹਰਲੀ ਸਾਈਡ ਲੱਗੀਆਂ ਹੁੰਦੀਆਂ, ਲਾਈਕ ਬੈਲੂਨਸ ਵਗੈਰਾ ਜਾਂ ਗਰੋਸਰੀ ਵਗੈਰਾ ਦਾ ਸਮਾਨ ਹੁੰਦਾ ਜਿਹੜਾ ਮਤਲਬ ਕੁੜੀਆਂ ਦੇ ਹੁੰਦਾ ਫੈਸ਼ਨ ਫੂਸ਼ਨ ਜਿਹਾ ਵਾਲਾ ਸਮਾਨ ਹੁੰਦਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਬਾਹਰਲਾ ਜਿਹੜਾ ਵਿਊ ਦਿਖ ਰਿਹਾ ਹੈਗਾ ਦੂਰ ਤੋਂ। ਅਤੇ ਅਸੀਂ ਆਟੋ 'ਚ ਅਸੀਂ ਉਤਰ ਚੁੱਕੇ ਹਾਂਗੇ, ਆਟੋ ਵਾਲੇ ਭਾਈ ਨੂੰ ਪੈਸੇ ਦਿੰਦੀ ਮੇਰੀ ਮਾਤਾ। ਅਤੇ ਹੁਣ ਅਸੀਂ ਜਾ ਰਹੇ ਹਾਂਗੇ ਮੇਲੇ ਦੀ ਤਰਫ ਨੂੰ, ਜਿੱਥੋਂ ਮੇਲਾ ਸਟਾਰਟ ਹੁੰਦਾ ਹੈਗਾ। ਸੋ ਅਸੀਂ ਹੁਣ ਥੋੜ੍ਹਾ ਜਿਹਾ ਧਿਆਨ ਨਾਲ ਰੋਡ ਕ੍ਰੋਸ ਕਰਦੇ ਹੋਏ ਸਾਈਡ 'ਤੇ ਉਤਰ ਗਏ ਸੀਗੇ। ਅਤੇ ਇਹ ਆ ਚੁੱਕੀਆਂ ਨੇ, ਸਟਾਰਟਿੰਗ ਦੇ ਵਿੱਚ ਆਪਣੀਆਂ ਆ ਜਾਂਦੀਆਂ ਨੇ ਸ਼ੋਪਸ, ਜਿਸ ਦੇ ਉੱਤੇ ਮਤਲਬ ਟੋਇਜ਼ ਵਗੈਰਾ, ਕੜੇ ਹੁੰਦੇ ਹੈਗੇ ਅਤੇ ਬੱਚਿਆਂ ਦੇ ਖੇਡਣ ਵਾਲੀਆਂ ਖੇਡਾਂ ਹੁੰਦੀਆਂ ਡਿਫਰੈਂਟ ਟਾਈਪਸ ਦੀਆਂ, ਕੁੜੀਆਂ ਦਾ ਹਾਰ ਸ਼ਿੰਗਾਰ ਦਾ ਸਮਾਨ ਹੁੰਦਾ ਹੈ, ਪੌਣੇ ਵਗੈਰਾ ਹੁੰਦੇ ਨੇਗੇ ਅਤੇ ਇਹੋ ਜਿਹਾ ਕੁਛ ਹੁੰਦਾ ਹੈ। ਅਤੇ ਇਹ ਤੁਸੀਂ ਭੀੜ ਚੈੱਕ ਕਰ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੀ ਭੀੜ। ਲੱਕੜੀ ਦਾ ਸਮਾਨ, ਕੜਾਹੀਆਂ ਫਰਾਈਆਂ, ਹੈ ਨਾ, ਚੱਕਲੇ, ਵੇਲਣੇ, ਖੁਰਚਣੇ, ਇਹ ਸਾਰਾ ਕੁਛ ਇੱਥੇ ਮਿਲਦਾ ਹੈਗਾ। ਫਰੂਟਸ ਵਗੈਰਾ, ਜੂਸ ਵਗੈਰਾ, ਹੈ ਨਾ। ਅਤੇ ਆਹ ਆਪਣਾ ਜੋ ਹੁੰਦਾ ਆਲੂ ਗੰਢੇ ਵਗੈਰਾ, ਉਹ ਰੱਖਣ ਵਾਲਾ ਸਮਾਨ, ਜੁੱਤੀਆਂ ਵਾਲੇ ਰੈਕਸ, ਅਤੇ ਆਹ ਫਰਾਈਆਂ ਅੱਜ ਵਿੱਚ ਉਹ ਨੇਗੇ, ਸਟੋਪਸ ਨੇਗੇ, ਅਤੇ ਬੈਗਸ ਨੇਗੇ, ਜੁਰਾਬਾਂ ਨੇਗੀਆਂ, ਰੁਮਾਲ ਨੇਗੀਆਂ, ਪੌਣੇ ਨੇਗੇ, ਬੈਗ ਨੇਗੇ, ਅਤੇ ਬਹੁਤ ਸਾਰੇ ਤਰ੍ਹਾਂ ਦੀਆਂ ਦੁਕਾਨਾਂ ਨੇਗੀਆਂ ਇੱਥੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਮਤਲਬ ਸਾਰਾ ਹੈਂਡਮੇਡ ਕੀਤਾ ਹੋਇਆ ਕੰਮ ਹੈਗਾ, ਜੋ ਲੋਕ ਇੱਥੇ ਆ ਕੇ ਵੇਚ ਦਿੰਦੇ ਹੈਗੇ। ਐਂਡ ਬਹੁਤ ਅੱਛੀਆਂ ਕੁਆਲਿਟੀ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਮੋਸਟਲੀ। ਜ਼ਿਆਦਾਤਰ ਤਾਂ ਮਤਲਬ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਖਰਾਬ ਨਿਕਲ ਜਾਂਦੀਆਂ ਨੇ, ਲੇਕਿਨ ਮੋਸਟਲੀ ਚੀਜ਼ਾਂ ਵਧੀਆ ਹੀ ਹੁੰਦੀਆਂ। ਅਤੇ ਹੁਣ ਆਪਾਂ ਐਂਟਰ ਹੁੰਦੇ ਆਂਗੇ ਗੁਰਦੁਆਰਾ ਸਾਹਿਬ ਜੀ ਨੂੰ। ਅਤੇ ਇੱਥੇ ਤੁਸੀਂ ਭੀੜ ਚੈੱਕ ਕਰ ਸਕਦੇ ਹੋ। ਅਤੇ ਉਹਨਾਂ ਨੂੰ ਬੋਲਤਾ ਸੀਗਾ ਸਿਰ 'ਤੇ ਚੁੰਨੀ ਲੈ ਲਵੋ, ਅਤੇ ਅਸੀਂ ਫਿਰ ਸਿਰ 'ਤੇ ਚੁੰਨੀ ਲੈ ਲਿੱਤੀ, ਕਿਉਂਕਿ ਅੰਦਰ ਗੁਰਦੁਆਰਾ ਹੈਗਾ, ਸੋ ਚੁੰਨੀ ਲੈਣੀ ਬਣਦੀ ਵੀ ਸੀ। ਅਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਮੈਂ ਚੁੰਨੀ ਲੈ ਕੇ ਇੱਦਾਂ ਦੀ ਲੱਗ ਰਹੀ ਸੀ। ਫਿਰ ਅਸੀਂ ਐਂਟਰ ਹੋ ਰਹੇ ਹੈਗੇ ਅੰਦਰ। ਮਤਲਬ ਬਹੁਤ ਸਾਰੇ ਕੈਂਪ ਲੱਗੇ ਹੋਏ ਸੀਗੇ, ਦਵਾਈਆਂ ਵਾਲੇ, ਮੋਟਾਪੇ ਵਾਲੇ, ਜਿਹੜੇ ਮੋਟਾਪਾ ਘੱਟ ਵੱਧ ਕਰਨ ਵਾਲੇ, ਉੱਦਾਂ ਦੇ ਕੁਝ ਕੈਂਪਸ ਲੱਗੇ ਹੋਏ ਸੀਗੇ। ਅਤੇ ਅੱਗੇ ਅੱਗੇ ਦੇਖੋ ਤੁਸੀਂ, ਇੱਥੇ ਮਤਲਬ ਉਹ ਪੱਗ ਵਾਲਾ ਮੁਕਾਬਲੇ ਨਹੀਂ ਹੁੰਦੇ ਹੈਗੇ, ਉਹ ਚੱਲ ਰਹੇ ਨੇਗੇ। ਮਤਲਬ ਇੱਥੇ ਮੁੰਡੇ ਅਤੇ ਬੜੇ ਹੈ ਨਾ ਜਿਹੜੇ ਹੈਗੇ, ਟਰਬਨ ਮੁਕਾਬਲਾ ਚੱਲ ਰਿਹਾ ਸੀ ਇੱਥੇ।
ਸੋ ਗਾਇਜ਼, ਕਾਫੀ ਤਰ੍ਹਾਂ ਦੇ ਕੈਂਪ ਲੱਗੇ ਹੋਏ ਸੀਗੇ, ਜਿੱਦਾਂ ਦੰਦਾਂ ਦਾ ਹੈ ਨਾ, ਮਤਲਬ ਦੰਦਾਂ ਦੇ ਡਾਕਟਰ ਬੈਠੇ ਸੀਗੇ, ਅੱਖਾਂ ਦੇ ਸੀਗੇ, ਖੂਨਦਾਨ ਕੈਂਪ ਸੀਗੇ, ਅਤੇ ਇੱਧਰਲੀ ਸਾਈਡ ਰੁਮਾਲਾਂ ਹੋ ਗਈਆਂ ਹੈ ਨਾ, ਕੇਸਕੀਆਂ ਵਗੈਰਾ, ਇੱਦਾਂ ਦਾ ਕੁਛ, ਸਾਰਾ ਕੁਛ ਇਹਨਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ। ਅਤੇ ਮਤਲਬ ਜਿਹਨੇ ਖੂਨਦਾਨ ਕਰਨਾ ਹੁੰਦਾ, ਉਹ ਖੂਨਦਾਨ ਕਰ ਦਿੰਦਾ ਸੀਗਾ, ਅਤੇ ਜਿਹਨੇ ਟਰੀਟਮੈਂਟ ਕਰਾਉਣਾ ਹੁੰਦਾ ਸੀ, ਆਪਣਾ ਕੁਝ ਵੀ ਚੈੱਕ ਵਗੈਰਾ ਕਰਾਉਣਾ ਹੁੰਦਾ ਸੀ, ਉਹ ਕਰਾ ਲੈਂਦਾ ਸੀ। ਅਤੇ ਤੁਸੀਂ ਦੇਖ ਸਕਦੇ ਗੁਰਦੁਆਰੇ ਦੇ ਅੱਗੇ ਕਿੰਨੀ ਜ਼ਿਆਦਾ ਭੀੜ ਸੀਗੀ। ਅਤੇ ਇਹ ਹੈਗਾ ਆਪਣਾ ਗੁਰਦੁਆਰਾ ਸਾਹਿਬ, ਅਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਭੀੜ, ਲੋਕ ਦਰਸ਼ਨ ਵੀ ਕਰ ਰਹੇ ਸੀ। ਜ਼ਿਆਦਾ ਭੀੜ ਹੋਣ ਕਰਕੇ ਅਸੀਂ ਮੰਮੀ ਡੈਡੀ ਸੁਬਾਹ ਹੀ ਜਾ ਆਏ ਸੀਗੇ, ਸੋ ਅਸੀਂ ਨਹੀਂ ਗਏ ਹੈਗੇ ਫਿਰ ਮੱਥਾ ਟੇਕਣ ਅੰਦਰ। ਅਤੇ ਹੁਣ ਚੱਲੇ ਹਾਂ ਗਾਇਜ਼ ਆਪਾਂ ਲੰਗਰ ਛਕਣ। ਇਹ ਹੈਗਾ ਆਪਣਾ ਮੇਨ ਆਪਣੇ
ਐਂਟਰ ਹੁੰਦੇ ਸਾਰ ਸਾਨੂੰ ਇਹੀ ਜੋ ਹੈਗਾ ਲੰਗਰ ਸਾਨੂੰ ਮਿਲਦਾ ਹੈਗਾ। ਅਤੇ ਮੈਂ ਅਤੇ ਮੇਰੀ ਮਾਤਾ ਅਸੀਂ ਜਾ ਰਹੇ ਹਾਂ, ਅਤੇ ਮੈਂ ਆਪਣੀ ਮਾਤਾ ਨੂੰ ਦੱਸਦੀ ਕਿ ਸਮਾਈਲ ਕਰ ਦਿਓ ਪਲੀਜ਼ ਥੋੜ੍ਹੀ ਜਿਹੀ, ਟੈਨਸ਼ਨ ਦੇ ਵਿੱਚ ਨਾ ਆਓ। ਅਤੇ ਅਸੀਂ ਹੁਣ ਚੱਪਲਾਂ ਜਿਹੜੀਆਂ ਹੈਗੀਆਂ ਉਹ ਜਮ੍ਹਾਂ ਕਰਾਉਂਦੇ ਹੋਏ, because ਉੱਥੇ ਗੁੰਮ ਵਗੈਰਾ ਜਾਂਦੀਆਂ, ਫਿਰ ਟੋਕਨ ਲੈ ਲੈਂਦੇ ਹੁੰਦੇ ਹਾਂ। ਅਤੇ ਇਹ ਚੱਪਲਾਂ ਅਸੀਂ ਜਮ੍ਹਾਂ ਕਰਾ ਦਿੱਤੀਆਂ ਅਤੇ ਹੁਣ ਚੱਲੇ ਹਾਂ ਅਸੀਂ ਅੰਦਰ ਲੰਗਰ ਛਕਣ। ਅਤੇ ਗਾਈਜ਼, ਲੰਗਰ ਹੁੰਦਾ ਹੈਗਾ, ਛਕਣਾ ਚਾਹੀਦਾ ਹੈਗਾ, ਬੜਾ ਵਧੀਆ ਲੱਗਦਾ ਹੈ, ਖਾਣਾ ਦਾਣਾ ਬੜਾ ਟੇਸਟੀ ਹੁੰਦਾ ਹੈਗਾ ਅੰਦਰ। ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਲੰਗਰ ਦੇ ਵਿੱਚ ਵੀ ਇੰਨੀ ਜ਼ਿਆਦਾ ਭੀੜ ਸੀਗੀ ਜਿੰਨੀ ਬਾਹਰ ਸੀਗੀ। ਅਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਆਪਣੇ ਬਾਬਾ ਜੀ ਨੂੰ ਇੱਧਰ ਪ੍ਰਣਾਮ ਕਰਦੇ ਹੋਏ। ਇਹ ਸੀਗੇ ਆਪਣੇ ਬਾਬਾ ਜੀ, ਇਹਨਾਂ ਨੂੰ ਤੁਸੀਂ ਵੀ ਦੇਖ ਲਓ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋਗੇ। ਅਤੇ ਗਾਇਸ, ਅੰਦਰ ਚੈੱਕ ਕਰੋ ਕਿ ਕਿੰਨੀ ਜ਼ਿਆਦਾ ਭੀੜ ਹੈਗੀ, ਲੋਕ ਲੰਗਰ ਛਕ ਰਹੇ ਸੀਗੇ ਅਤੇ ਬੜਾ ਵਧੀਆ ਲੱਗ ਰਿਹਾ ਸੀ ਇਹਨੂੰ ਦੇਖ ਕੇ।
ਕਿ ਲੋਕ ਅੱਜ ਵੀ ਉਹ ਚੀਜ਼ਾਂ ਨੂੰ ਵਧੀਆ ਹੈ ਨਾ ਉਹ ਕਰਦੇ ਆ। ਅਤੇ ਇਹ ਚੈੱਕ ਕਰੋ ਗਾਇਸ ਭੀੜ ਖਾਣਾ ਦਾਨ, ਲੋਕ ਮਤਲਬ ਬੇਬੇ, ਬੁੜੀਆਂ, ਬੱਚੇ, ਕੁੜੀਆਂ ਸਾਰੇ ਬੈਠ ਕੇ, ਮਰਦ ਸਾਰੇ, ਮਤਲਬ ਬਾਬਾ ਜੀ ਸਾਰੇ ਇੱਥੇ ਬੈਠ ਕੇ ਲੰਗਰ ਛਕ ਰਹੇ ਸੀਗੇ। ਅਤੇ ਅਸੀਂ ਬਾਹਮਣ ਹੋਣ ਕਰਕੇ ਅਸੀਂ ਸ਼ੁਰੂਆਤ ਕੀਤੀ ਖੀਰ ਤੋਂ, ਅਤੇ ਆਂਟੀ ਜੀ ਹੋਰਾਂ ਨੇ ਸਾਰਿਆਂ ਨੇ ਨਾ ਆਪਣਾ ਖਾਣਾ ਸ਼ੁਰੂ ਕਰ ਦਿੱਤਾ ਸੀ ਕਿ ਉਹਨਾਂ ਨੇ ਦਾਲ ਵਗੈਰਾ ਖਾਣੀ ਸੀ, ਅਤੇ ਆਪਾਂ ਸ਼ੁਰੂਆਤ ਕੀਤੀ ਖੀਰ ਤੋਂ। ਅਤੇ ਮੈਂ ਖੀਰ ਹੀ ਖਾਂਦੀ ਹੁੰਦੀ ਹਾਂ ਮੋਸਟਲੀ ਜਦੋਂ ਵੀ ਮੈਂ ਮੇਲੇ ਦੇ ਵਿੱਚ ਜਾਂਦੀ ਹਾਂ ਅਤੇ ਜਦੋਂ ਵੀ ਮੈਂ ਕਿਸੇ ਲੰਗਰ 'ਚ ਜਾਂਦੀ ਹਾਂ, ਤਾਂ ਮੈਂ ਸਟਾਰਟਿੰਗ ਖੀਰ ਤੋਂ ਹੀ ਕਰਦੀ ਹਾਂ। ਅਤੇ ਗਾਇਜ਼ ਅਸੀਂ ਖੀਰ ਖਾ ਚੁੱਕੇ, ਹੁਣ ਅਸੀਂ ਭਾਂਡੇ ਬਾਹਰ ਰੱਖਣ ਜਾ ਰਹੇ ਹਾਂ। ਅਤੇ ਇਹ ਆਪਣਾ ਫਸਟ ਲੰਗਰ ਦੇ ਵਿੱਚ ਆਪਾਂ ਖਾਣਾ ਪੀਣਾ ਖਾ ਕੇ ਹੁਣ ਅਸੀਂ ਬਾਹਰ ਜਾ ਰਹੇ ਹਾਂ, ਆਪਣੇ ਚੱਪਲਾਂ ਵਾਪਸ ਲੈਂਦੇ ਹੋਏ, ਟੋਕਨ ਦੇ ਕੇ। ਫਿਰ ਤੁਸੀਂ ਇੱਧਰ ਦੇਖ ਸਕਦੇ ਹੋਗੇ, ਮਾਹੌਲ ਚੈੱਕ ਕਰੋ ਗਾਇਸ। ਇੱਥੇ ਵੀ ਕੁਛ ਹੋ ਰਿਹਾ ਸੀਗਾ, ਮਤਲਬ ਸਰੋਪੇ ਵਗੈਰਾ ਜੇ ਪਾ ਰਹੇ ਸੀਗੇ। ਅਤੇ ਮਤਲਬ ਵਧੀਆ ਸੀ, ਦੁਕਾਨਾਂ ਲੱਗੀਆਂ ਹੋਈਆਂ ਸੀ, ਸਾਰਾ ਕੁਛ ਇੱਕਦਮ ਪ੍ਰੋਪਰ ਵਧੀਆ ਸੀਗਾ। ਭੀੜ ਦੇਖੋ ਗਾਇਸ, ਲੋਕ ਤਾਂ ਮੈਨੂੰ ਬੋਲ ਵੀ ਰਹੇ ਸੀਗੇ ਨਾ, ਵਿੱਚ ਆ ਕੇ ਬੋਲ ਰਹੇ ਸੀਗੇ, ਸਾਨੂੰ ਵੀ ਵਲੋਗ ਦੇ ਵਿੱਚ ਲੈ ਲਓ ਦੀਦੀ। ਅਤੇ ਇਹ ਮਤਲਬ ਕਹਿ ਸਕਦੇ ਹਾਂ ਕਿ ਆਪਾਂ ਵੀ ਕੋਈ ਖਾਨਦਾਨੀ ਉਹ ਹੈ, ਸਾਰਿਆਂ ਨੇ ਇੱਥੇ ਖੜ੍ਹ ਕੇ ਚੂਰਨ ਲੈਣਾ ਹੀ ਲੈਣਾ ਹੁੰਦਾ ਹੈ ਬਾਬਾ ਜੀ ਤੋਂ। ਅਤੇ ਛੋਟੀਆਂ ਛੋਟੀਆਂ ਦੁਕਾਨਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਮੈਨੂੰ ਤਾਂ ਬੜਾ ਮਜ਼ਾ ਆ ਰਿਹਾ ਸੀ, ਬਸ ਥੋੜ੍ਹੀ ਥਕਾਵਟ ਹੋ ਜਾਂਦੀ ਹੈ, ਹੋਰ ਤਾਂ ਕੁਛ ਨਹੀਂ। ਇਹ ਹੈਗਾ ਗੁਰਦੁਆਰਾ ਇੱਕ, ਅੰਦਰ ਹੀ ਐਂਟਰ ਹੁੰਦੇ ਸਾਰੀ। ਤੁਸੀਂ ਵੀ ਦਰਸ਼ਨ ਕਰ ਲਓ ਗਾਇਸ, ਮੱਥਾ ਟੇਕ ਲਓ ਗੁਰਦੁਆਰੇ ਨੂੰ ਦੇਖ ਕੇ। ਜੈ ਹੋ ਬਾਬਿਆਂ ਦੀ। ਫਿਰ ਅਸੀਂ ਚੱਲੇ ਅੱਗੇ। ਫਿਰ ਮੇਰੀ ਸਿਸਟਰ ਸੀਗੀ ਜਿਹੜੀ, ਉਹਨਾਂ ਨੇ ਆਪਣਾ ਵੇਟ ਚੈੱਕ ਕਰਾਉਣਾ ਸੀਗਾ ਅਤੇ ਵੇਟ ਚੈੱਕ ਕਰਾਉਂਦੇ ਉਹਨੂੰ ਪਤਾ ਚੱਲਿਆ ਕਿ ਉਹਦਾ ਵੇਟ 60 ਕਿੱਲੋ ਹੈ। ਸੀਰੀਅਸਲੀ ਗਾਇਸ, ਗੈਂਡੀ ਹੋ ਰਹੀ ਹੈਗੀ ਸੱਚ ਮੇਂ। ਅਤੇ ਆ ਗਿਆ ਪਾਣੀ ਵਾਲਾ ਗੁਰਦੁਆਰਾ। ਇਹ ਵੀ ਬੜਾ ਘੈਂਟ ਸੀ, ਮਤਲਬ ਇੱਥੇ ਆ ਕੇ ਮੈਨੂੰ ਬੜਾ ਮਜ਼ਾ ਆਉਂਦਾ ਹੈਗਾ। ਮਤਲਬ ਇਸ ਦੇ ਵਿੱਚ ਇੱਕ ਤਾਂ ਹੁੰਦਾ ਨਾ ਪਾਣੀ ਦੇ ਵਿੱਚ ਮੱਛਲੀਆਂ ਹੁੰਦੀਆਂ, ਮੱਛਲੀਆਂ ਦੇਖਣ 'ਚ ਮਜ਼ਾ ਆਉਂਦਾ ਹੈਗਾ। ਫਿਰ ਗਾਇਸ ਇੱਥੇ ਮੱਥਾ ਟੇਕਿਆ ਐਂਡ ਇਹ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਸੀ। ਅਤੇ ਇਹ ਮੱਛਲੀਆਂ ਸੀ, ਇਹਦੇ ਵਿੱਚ ਜਿਹੜੀ ਆ ਔਰੇਂਜ ਕਲਰ ਦੀ ਮੱਛਲੀ, ਇਹਨੂੰ ਲੋਕ ਬੋਲ ਰਹੇ ਸੀ ਕਿ ਰਾਣੀ ਮੱਛਲੀ ਹੈ ਇਹ, ਮਤਲਬ ਲੋਕ ਇਹਨੂੰ ਬਾਰ-ਬਾਰ ਕੈਪਚਰ ਕਰ ਰਹੇ ਸੀਗੇ। ਮੈਂ ਰਾਜਾ ਮਛਲਾ ਵੀ ਦਿਖਾਉਂਗੀ ਇੱਥੇ ਗਾਇਸ ਤੁਹਾਨੂੰ। ਇੱਕ ਬਲੈਕ ਕਲਰ ਦਾ ਰਾਜਾ ਵੀ ਸੀਗਾ, ਮਛਲਾ ਤੀਗਾ, ਮਛਲੀ ਸੀਗੀ, I don't know. ਅਤੇ ਬਾਅਦ ਵਿੱਚ ਗਾਇਸ ਮੈਨੇ ਵੀ ਜੋ ਹੈ ਉਹ ਬੋਲਦੇ ਆ ਕੁਛ, ਮੱਥਾ ਟੇਕਦੇ ਹੁੰਦੇ ਆ ਇਹਦੇ ਵਿੱਚ ਪਾਣੀ ਦੇ ਵਿੱਚ, ਅਤੇ ਉਹ ਮੈਨੇ ਕੀਤਾ ਹਰ ਹਰ ਮਹਾਦੇਵ ਬੋਲਦੇ ਹੋਏ। ਚਲੋ ਗਾਇਸ, ਤੁਹਾਨੂੰ ਹੁਣ ਮੈਂ ਦਿਖਾਉਂਦੀ ਹਾਂ ਰਾਜਾ ਮਛਲਾ। ਇਹ ਦੇਖੋ ਗਾਇਸ, ਬਹੁਤ ਸਾਰੀਆਂ ਮਤਲਬ ਮਛਲੀਆਂ ਸੀ, ਇੰਨਾ ਵਧੀਆ ਲੱਗ ਰਿਹਾ ਸੀ ਇਹਨਾਂ ਨੂੰ ਦੇਖਦੇ ਹੋਏ। ਮਤਲਬ ਲੋਕ ਬੈਠ ਬੈਠ ਕੇ ਦੇਖ ਰਹੇ ਸੀ ਇੱਥੇ ਔਰ ਦਿਖਾ ਰਹੇ ਸੀ ਕਿ ਬਲੈਕ ਕਲਰ ਦੀ ਮੱਛਲੀ ਦੇਖੋ, ਰਾਜਾ ਮਛਲਾ ਸੀਗਾ ਇੱਥੇ। ਬਾਕੀ ਇਹਨਾਂ ਨੇ ਦੱਸੀਆਂ ਹੋਣੀਆਂ।
ਦੋ ਦਿਨ ਸੀਗੇ ਕਾਲੀਆਂ ਕਾਲੀਆਂ ਮਛਲੀਆਂ ਇਹ। ये आप बाहर का व्यू ਚੈੱਕ ਕਰ ਸਕਦੇ ਹੋ। ਇਹ ਪਿੱਛੋਂ ਕੁਛ ਇੱਦਾਂ ਦਾ ਲੱਗ ਰਿਹਾ ਸੀਗਾ। ਮਤਲਬ ਕਹਿ ਸਕਦੇ ਮੇਰੀ ਫੇਵਰੇਟ ਪਲੇਸ ਹੈਗੀ ਇਹ। ਮਤਲਬ ਇੱਥੇ ਆਉਂਦੇ ਸਾਰ ਨਾ ਇਹ ਮਜ਼ਾ ਆਉਂਦਾ। ਅਤੇ ਗਾਈਜ਼, ਇਹ ਪਰੰਪਰਾ ਹੈਗੀ ਕਿ ਹਰ ਸਾਲ ਜਦੋਂ ਵੀ ਮੈਂ ਮੇਲੇ 'ਤੇ ਜਾਂਦੀ ਹੁੰਦੀ ਹਾਂ, ਮੈਂ ਬੇਰ ਜ਼ਰੂਰ ਲੈਂਦੀ ਹੁੰਦੀ ਹਾਂ, ਜ਼ਰੂਰ ਅਤੇ ਜ਼ਰੂਰ। ਇਹ ਮੇਰੀ ਮਤਲਬ ਫੇਵਰੇਟ ਚੀਜ਼ ਕਹਿ ਸਕਦੇ ਹਾਂ, ਕੁਛ ਵੀ ਕਹਿ ਲਓ, ਅਤੇ ਮਤਲਬ ਲੈਣੀ ਹੁੰਦੇ ਆ। ਅਤੇ ਇੱਥੇ ਗਾਈਜ਼ ਲੰਗਰ ਦਾ ਜੋ ਸੀਗਾ ਮਟੀਰੀਅਲ ਬਣ ਰਿਹਾ ਸੀ, ਖੀਰ ਵਗੈਰਾ, ਅਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਅਸੀਂ ਹੋਏ ਹਾਂ ਐਂਟਰ ਦੂਸਰੇ ਲੰਗਰ ਦੇ ਵਿੱਚ। ਇੱਥੇ ਅਸੀਂ ਖਾਧੇ ਚਾਹ ਦੇ ਨਾਲ ਪਕੌੜੇ। ਮਤਲਬ ਮੈਨੇ ਤਾਂ ਕੁਛ ਵੀ ਨਹੀਂ ਖਾਇਆ ਸੀ ਕਿਉਂਕਿ ਮੇਰੀ ਹੈਲਥ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਜੇ ਮੈਂ ਹੁਣ ਵੀ ਪਕੌੜੇ ਖਾ ਲੈਂਦੀ ਫਿਰ ਮੇਰੇ ਗਲੇ ਨੇ ਹੋਰ ਖਰਾਬ ਹੋ ਜਾਣਾ ਸੀਗਾ। ਤਾਂ ਮੈਨੇ ਪਕੌੜੇ ਨਹੀਂ ਖਾਧੇ, ਮੈਨੇ ਸਿਰਫ ਚਾਏ ਪੀਤੀ। ਐਂਡ ਤੁਸੀਂ ਇਹ ਵਿਊ ਚੈੱਕ ਕਰ ਸਕਦੇ ਹੋ ਕਿ ਲੰਗਰ, ਸੈਕਿੰਡ ਲੰਗਰ ਦੇ ਵਿੱਚ ਇੰਨੀ ਕੁ ਭੀੜ ਸੀਗੀ। ਅਤੇ ਹੁਣ ਅਸੀਂ ਬੈਠਣ ਲੱਗੇ ਹਾਂ ਬਸ ਜਗ੍ਹਾ ਜਿਹੀ ਦੇਖਦੇ ਹੋਏ ਕਿ ਕਿਤੇ ਵੀ ਸਾਨੂੰ ਕੰਫਰਟੇਬਲ ਜਿਹੀ ਜਗ੍ਹਾ ਮਿਲ ਜਾਵੇ ਨਾ, ਅਤੇ ਫਿਰ ਅਸੀਂ ਬੈਠ ਜਾਈਏ। ਅਤੇ ਫਾਈਨਲੀ ਇਹਨੂੰ ਭੈਣ ਜੀ ਨੂੰ ਸੀਟ ਮਿਲ ਗਈ ਅਤੇ ਇਹ ਬੈਠ ਗਏ ਨੇਗੇ। ਲੰਗਰ ਮਸ਼ਹੂਰ। ਅਤੇ ਬਸ ਆਹ ਅਸੀਂ ਥੋੜ੍ਹੇ ਜਿਹੇ ਪਕੌੜੇ ਲਏ। ਫਿਰ ਅਸੀਂ ਚਾਹ ਦੇ ਸ਼ੌਕੀਨ ਆਂਗੇ, ਮਤਲਬ ਦਿਨ ਚਾਹ ਬਿਨਾਂ ਤਾਂ ਕਹਿ ਲਓ ਵੀ ਹੈ ਨਾ ਵੀ ਗੁਜ਼ਾਰਾ ਹੁੰਦਾ ਹੀ ਨਹੀਂ। ਅਤੇ ਫਿਰ ਗਾਈਜ਼ ਅਸੀਂ ਲਿੱਤੀ ਚਾਹ, ਐਂਡ ਚਾਹ ਬਹੁਤ ਜ਼ਿਆਦਾ ਟੇਸਟੀ ਸੀਗੀ। ਮਤਲਬ ਚਾਹ ਤਾਂ ਹਰ ਇੱਕ ਮਤਲਬ ਟੇਸਟੀ ਹੁੰਦੀ ਆ ਮੋਸਟਲੀ, ਮਤਲਬ ਕਈ ਵਾਰੀ ਹੁੰਦਾ ਨਾ, ਕਈ ਵਾਰ ਪਸੰਦ ਨਹੀਂ ਆਉਂਦੀ, ਬਟ ਲੰਗਰ ਦੀ ਚਾਹ ਤਾਂ ਬੈਸਟ ਹੁੰਦੀ ਹੈ। ਅਤੇ ਫਿਰ ਗਾਈਜ਼ ਅਸੀਂ ਦੂਸਰੇ ਲੰਗਰ ਦੇ ਵਿੱਚੋਂ ਵੀ ਬਾਹਰ ਨਿਕਲਦੇ ਹੋਏ ਇਹ ਤੁਸੀਂ ਚੈੱਕ ਕਰ ਸਕਦੇ ਹੋਗੇ। ਐਂਡ ਫਿਰ ਮੰਮੀ ਜੀ ਨੇ ਕੁਛ ਨਾ ਕੁਛ ਖਰੀਦਣਾ ਸੀ ਇੱਥੋਂ। ਅਤੇ ਗਾਈਜ਼ ਇਹ ਭਾਂਡਿਆਂ ਦੀ ਦੁਕਾਨ ਹੈਗੀ ਅਤੇ ਇੱਥੇ ਮਤਲਬ ਗੈਸ ਵਗੈਰਾ ਦਾ ਸਮਾਨ ਸਾਰਾ ਆਪਣਾ ਕਿਚਨ ਦਾ, ਅਤੇ ਨੂਨਦਾਨੀਆਂ ਹੋ ਗਈਆਂ, ਹੋਰ ਆਹ ਲਾਈਟਰ ਵਗੈਰਾ, ਚੱਕੂ ਹੋ ਗਏ, ਬੁਰਸ਼ ਵਗੈਰਾ ਹੋ ਗਏ, ਸੂਈਆਂ, ਕਲਿੱਪਸ, ਕੁੜੀਆਂ ਦਾ ਸਮਾਨ, ਰਬੜ ਬੈਂਡਸ, ਭਾਂਡੇ ਧੋਣ ਵਾਲੇ ਬੁਰਸ਼, ਚਾਹ ਪੁਣੀਆਂ, ਕੱਪੜੇ ਟੰਗਣ ਵਾਲੀਆਂ ਟੁਚਕਣੀਆਂ ਜਿਹੀਆਂ, ਅਤੇ ਬਹੁਤ ਕੁਛ ਸੀਗਾ। ਸੇਲਜ਼ ਮਤਲਬ ਅੱਛੀਆਂ ਸੀਗੀਆਂ, ਰੇਟ ਪ੍ਰਾਈਸ ਵੀ ਠੀਕ ਸੀਗਾ। 20-20 ਰੁਪਏ ਦੇ ਵਿੱਚ ਮਤਲਬ ਵਧੀਆ ਚੀਜ਼ਾਂ ਮਿਲ ਰਹੀਆਂ ਸੀ ਤੁਹਾਨੂੰ। ਅਤੇ ਲੱਕੜੀ ਦਾ ਸਮਾਨ ਸੀ, ਲਾਈਕ ਘੋਟਣਾ ਹੋ ਗਿਆ ਹੈ ਨਾ, ਅਤੇ ਉਹ ਸਾਗ ਘੋਟਣ ਵਾਲੀ ਘੋਟਣੀ ਹੋ ਗਈ, ਚੱਕਲਾ ਹੋ ਗਿਆ, ਵੇਲਣਾ ਹੋ ਗਿਆ, ਅਤੇ ਗੈਸ 'ਤੇ ਧਰਨ ਵਾਲੀ ਪੱਤੀਆਂ ਜਿਹੀਆਂ ਹੁੰਦੀਆਂ ਹੈਗੀਆਂ ਉਹ, ਅਤੇ ਆਹ ਮਮ ਪਿਸਤਾ ਹੋ ਗਿਆ, ਅਤੇ ਆਪਣੇ ਹੋਰ ਵੀ ਬਹੁਤ ਚੀਜ਼ਾਂ ਸੀਗੀਆਂ ਇੱਥੇ। ਆਹ ਮਤਲਬ ਰਿੜਕਣ ਵਾਲੀਆਂ ਕੁਛ ਹੁੰਦਾ ਹੈਗਾ ਉਹ ਦਹੀਂ ਵਗੈਰਾ ਰਿੜਕਣ ਵਾਸਤੇ, ਬੁਰਸ਼ ਵਗੈਰਾ, ਬੈਟ ਬਾਲ, ਖੇਡਾਂ ਬੱਚਿਆਂ ਦੀਆਂ, ਅਤੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਆਪਾਂ ਆਮ ਦੇਖ ਸਕਦੇ ਹਾਂ ਇੱਥੇ। ਮਤਲਬ ਇਹ ਮੇਲੇ ਦੀਆਂ ਮਸ਼ਹੂਰ ਚੀਜ਼ਾਂ ਹੁੰਦੀਆਂ ਜਿਨ੍ਹਾਂ ਨਾਲ ਮੇਲੇ ਦੀ ਰੌਣਕ ਬਣਦੀ ਹੁੰਦੀ ਹੈਗੀ। ਅਤੇ ਆ ਜਾਂਦੇ ਨੇ ਗਾਈਜ਼ ਪਰਸ ਵਗੈਰਾ ਆ ਜਾਂਦੇ ਨੇਗੇ, ਪਰਸ ਦੀ ਡਿਫਰੈਂਟ ਦੁਕਾਨ ਹੈਗੀ। ਨੀਚੇ ਦੇ ਲੱਗੇ ਹੋਏ ਹੈਗੇ ਈਅਰਿੰਗਸ ਵਗੈਰਾ ਹੋ ਗਏ, ਟੋਪਸ, ਅਤੇ ਆਹ ਹਾਰ ਸ਼ਿੰਗਾਰ ਵਾਸਤੇ ਉਹ ਟਿੱਕੇ ਸੈੱਟ ਹੈ ਨਾ, ਚੂੜੀਆਂ,
ਰਿੰਗਸ ਹੋ ਗਈਆਂ, ਇਹ ਸਾਰਾ ਕੁਛ ਇੱਥੇ ਅਵੇਲੇਬਲ ਸੀਗਾ। ਅਤੇ ਆ ਜਾਂਦੇ ਨੇ ਆਪਣੇ ਛੋਟੇ ਛੋਟੇ ਰਬੜ ਬੈਂਡਸ, ਬੜੇ ਰਬੜ ਬੈਂਡਸ ਅਤੇ ਬੱਚਿਆਂ ਦੇ ਖੇਲਣ ਵਾਲਾ ਸਮਾਨ ਸਾਰਾ, ਟਰੱਕ ਟਰੁੱਕ ਜਿਹੇ ਹੁੰਦੇ ਆ ਜਿਹੜੇ ਉਹ ਕੁੱਤੇ ਬਿੱਲੀਆਂ ਜਿਹੀਆਂ, ਬਾਜੇ ਬੂਜੇ, ਗੁੱਡੀਆਂ ਦਾ ਸਮਾਨ ਅਤੇ ਆਪਣਾ ਸਟੇਸ਼ਨਰੀ ਦਾ ਸਮਾਨ ਸਾਰਾ ਆ ਜਾਂਦਾ ਹੈਗਾ। ਮਤਲਬ ਡਿਜ਼ਾਇਨ ਵਾਈਜ਼ ਆ ਜਾਂਦਾ ਹੈਗਾ, ਜਿੱਦਾਂ ਆਪਾਂ ਨੂੰ ਚਾਹੀਦਾ ਹੁੰਦਾ ਹੈਗਾ। ਅਤੇ ਆ ਜਾਂਦੇ ਨੇ ਕਾਕੇ, ਜਿਹੜੇ ਕਿ ਮੈਨੇ ਬਚਪਨ 'ਚ ਅੱਜ ਤੱਕ ਕਦੇ ਵੀ ਨਹੀਂ ਖਰੀਦੇ, ਐਂਡ ਹੁਣ ਜਾ ਕੇ ਜਦੋਂ ਖਰੀਦਣ ਦਾ ਟਾਈਮ ਆਇਆ, ਹੁਣ ਤੁਹਾਨੂੰ ਪਤਾ ਹੀ ਹੈ ਕਿ ਏਜ ਕਿੱਥੇ ਜਾ ਪਹੁੰਚੀ ਹੈਗੀ। ਐਂਡ ਇਹ ਜਾਂਦੀਆਂ ਨੇ ਕੁੜੀਆਂ ਦੇ ਮਤਲਬ ਗਲੇ 'ਚ ਪਾਉਣ ਵਾਲੀਆਂ ਉਹ ਪਰਸ ਵਗੈਰਾ ਦੀ ਅਲੱਗ ਤੋਂ ਸ਼ੋਪ ਹੈਗੀ। ਛੱਲੇ ਹੋ ਗਏ ਗਾਇਸ, ਮੈਂ ਵੀ ਇੱਕ ਛੱਲਾ ਲਿੱਤਾ ਹੈਗਾ। ਅਤੇ ਇਹ ਆ ਜਾਂਦੀਆਂ ਨੇ ਆਪਣੇ ਪਰਸ ਵਗੈਰਾ ਦੀ ਦੁਕਾਨਾਂ, ਅਤੇ ਇਹ ਤੁਸੀਂ ਚੈੱਕ ਕਰ ਸਕਦੇ ਹੋਗੇ, ਮਤਲਬ ਮਿਕਸ ਜਿਹਾ ਹੈ ਸਾਰਾ ਸਮਾਨ, ਕਾਕੇ ਕੂਕੇ ਜਿਹੇ ਵੀ ਵਿੱਚ ਹੀ ਟੰਗ ਰੱਖੇ ਸੀਗੇ ਇਹਨਾਂ ਨੇ। ਅਤੇ ਤੁਸੀਂ ਅੱਗੇ ਚੈੱਕ ਕਰ ਸਕਦੇ ਹੋਗੇ, ਬਹੁਤ ਮੁਸ਼ਕਿਲ ਨਾਲ ਸ਼ੂਟ ਕੀਤਾ ਗਾਇਸ। ਨੇਲ ਪੋਲਿਸ਼ਾਂ, ਹੱਥ 'ਚ ਪਾਉਣ ਵਾਲੇ ਕੰਗਣ ਅਤੇ ਮਾਲਾ ਗਲੇ 'ਚ ਪਾਉਣੀ, ਰਬੜ ਬੈਂਡਸ ਹੋ ਜਾਂਦੇ ਨੇਗੇ, ਰਬੜ ਬੈਂਡਸ ਹੀ ਨਿਕਲਣ ਲੱਗਿਆ ਸੀ, ਰਬੜ ਬੈਂਡ। ਅਤੇ ਤੁਸੀਂ ਚੈੱਕ ਕਰ ਸਕਦੇ ਹੋ ਗਾਇਸ, ਨੇਲ ਐਕਸਟੈਂਸ਼ਨ ਵਾਲੀਆਂ ਕਿਟਸ ਵੀ ਮਿਲ ਰਹੀਆਂ ਸੀਗੀਆਂ ਅਤੇ ਨੇਲਸ ਪਏ ਨੇਗੇ ਲੱਗੇ ਹੋਏ ਅਤੇ ਈਅਰਿੰਗਸ ਵਗੈਰਾ ਵੀ ਟੰਗ ਰੱਖੇ ਸੀ ਇਹਨਾਂ ਨੇ ਉੱਪਰ। ਮਤਲਬ ਠੀਕ ਸੀ ਪ੍ਰਾਈਸ, ਅੱਛਾ ਸੀਗਾ, 20 ਰੁਪੀਸ ਦੇ ਵਿੱਚ ਹੀ ਸਾਰਾ ਕੁਛ ਤੁਹਾਨੂੰ ਮਿਲ ਜਾਂਦਾ ਸੀਗਾ। ਅਤੇ ਇਹ ਕੰਨਾਂ 'ਚ ਮਾਰਨ ਵਾਲੇ ਭਾਂਡੇ, ਗਲਾਸ, ਕੌਲੀਆਂ, ਪਰਾਤਾਂ, ਬੱਠਲ, ਬੋਤਲਾਂ ਪਾਣੀ ਪੀਣ ਵਾਲੀਆਂ। ਅਤੇ ਗਾਇਸ, ਸਾਰੇ ਵਿੱਚ ਮੈਨੇ ਇੱਕੋ ਹੀ ਚੀਜ਼ ਖਰੀਦੀ, ਮਤਲਬ ਫਿਲਹਾਲ ਤਾਂ ਇੱਕੋ ਹੀ ਖਰੀਦੀ, ਕਿ ਇਹ ਜੋ ਗਿਟਾਰ ਵਾਲਾ ਛੱਲਾ ਸੀ, ਆਈ ਲਵ it. ਮੈਨੂੰ ਬਹੁਤ ਟਾਈਮ ਤੋਂ ਚਾਹੀਦਾ ਵੀ ਸੀਗਾ, ਲੇਕਿਨ ਮੈਨੂੰ ਰਿੰਗ ਚਾਹੀਦੀ ਸੀ, ਮੈਨੂੰ ਛੱਲਾ ਮਿਲ ਗਿਆ, ਚਲੋ ਅੱਛੀ ਬਾਤ ਹੈ। ਅਤੇ ਆ ਜਾਂਦੀਆਂ ਨੇ ਗਾਇਸ ਕੱਪ ਵਗੈਰਾ, ਪਲੇਟਾਂ, ਹੈ ਨਾ, ਤੁਸੀਂ ਚੈੱਕ ਕਰ ਸਕਦੇ ਹੋਗੇ, ਕੌਲੀਆਂ, ਸਾਰਾ ਕੁਛ। ਇਹ ਦੂਸਰਾ ਹੈਗਾ ਆਪਣਾ ਜਿਹੜਾ ਹੁੰਦਾ ਹੈਗਾ, ਮਤਲਬ ਸ਼ੋਅ ਵਾਸਤੇ ਨਹੀਂ ਹੁੰਦਾ ਹੈਗਾ, ਮਤਲਬ ਰਿਸ਼ਤੇਦਾਰਾਂ ਨੂੰ ਆਏ 'ਤੇ ਦੇਣ ਵਾਸਤੇ। ਅਤੇ ਵਿੱਚ ਵਿੱਚ ਗਾਇਸ ਛੰਨਣੀਆਂ ਛੁੰਨਣੀਆਂ ਜਿਹੀਆਂ, ਅਤੇ ਆ ਜਾਂਦੇ ਨੇ ਆਪਣੇ ਬੈਗ ਵਗੈਰਾ, ਕਰੋਸ਼ੀਏ ਨਾਲ ਕੀਤਾ ਹੋਇਆ ਕੰਮ ਸਾਰਾ ਕੁਛ A to Z, ਉਹ ਮੈਟ ਵਗੈਰਾ, ਵਿੱਚ ਹੀ ਲੱਕੜ ਦਾ ਸਾਰਾ ਕੁਛ A to Z ਚੀਜ਼ ਅਵੇਲੇਬਲ ਹੁੰਦੀ ਹੈ ਮੇਲੇ ਦੇ ਵਿੱਚ। ਮੇਲੇ ਦੀ ਖਾਸੀਅਤ ਹੀ ਆਹ ਚੀਜ਼ਾਂ ਨਾਲ ਹੁੰਦੀ ਹੈ। ਕੜਛੀਆਂ ਕੁੜਛੀਆਂ, ਭਾਂਡੇ, ਸਾਰਾ A to Z ਸਮਾਨ ਅਵੇਲੇਬਲ ਹੁੰਦਾ ਔਰ ਬਿਲਕੁਲ ਮਤਲਬ ਅਫੋਰਡੇਬਲ ਪ੍ਰਾਈਸ ਦੇ ਵਿੱਚ। ਅਤੇ ਇੱਕ ਛੋਟੀ ਜਿਹੀ ਗਊ ਸੀ, ਗਊ ਦੇ ਪੇਟ ਦੇ ਵਿੱਚ ਉਹ ਸਪੰਜ ਜਿਹੀ ਦੀਆਂ ਗੋਲੀਆਂ ਸੀਗੀਆਂ। ਅਤੇ ਬੱਚਿਆਂ ਦੇ ਖੇਲਣ ਵਾਲਾ ਸਮਾਨ ਹੈ ਸਾਰਾ, ਜਮੈਟਰੀ ਬਾਕਸ, ਬੰਦੂਕਾਂ ਬੰਦਾਕਾਂ ਜਿਹੀਆਂ, ਉਹ ਜਿਹੜੇ ਹੁੰਦੇ ਆ ਬੋਰਡ ਹੁੰਦੇ ਹੈਗੇ, ਬੋਰਡ ਦੇ ਨਾਲ ਸਕੈਚ ਹੁੰਦਾ ਹੈਗਾ। ਅਤੇ ਵੀ ਆ ਜਾਂਦੇ ਡਾਕਟਰੀ ਦਾ ਸਾਰਾ ਸਮਾਨ, ਗੋਲੀਆਂ ਵੀ ਮਿਲ ਰਹੀਆਂ ਸੀ ਨਾਲ ਇਹਦੇ। ਇਹ ਤੁਸੀਂ ਦੇਖ ਸਕਦੇ ਹੋ ਕਿ ਅੱਛਾ ਲੱਗਿਆ ਬੜਾ। ਫਿਰ ਅਸੀਂ ਥੱਕ ਚੁੱਕੇ ਸੀਗੇ ਥੋੜ੍ਹਾ ਜਿਹਾ, ਅਸੀਂ ਪੀਤਾ ਜੂਸ ਗੰਨੇ ਦਾ। ਗੰਨੇ ਦਾ ਜੂਸ ਬੜਾ ਅੱਛਾ ਲੱਗ ਰਿਹਾ ਸੀਗਾ, ਮਤਲਬ ਹੁੰਦਾ ਹਰ ਵਾਰੀ ਹੁੰਦਾ, ਵੈਸੇ ਤਾਂ ਹਰ ਵਾਰੀ ਅਸੀਂ ਪੀਂਦੇ ਆਂਗੇ। ਅਤੇ ਤੁਸੀਂ ਚੈੱਕ ਕਰ ਸਕਦੇ ਹੋ ਗਾਇਸ, ਪੰਜ ਛੇ ਗਲਾਸ ਅਸੀਂ ਬਣਵਾ ਲਏ ਸੀ ਆਪਣੇ ਪਾਰਟਨਰਸ ਵਾਸਤੇ ਵੀ।
ਅਤੇ ਇਹਨਾਂ ਨੇ ਮਤਲਬ ਟਾਈਮ ਟੂ ਟਾਈਮ ਬਣਾ ਕੇ ਦਿੱਤਾ। ਫਿਰ ਇਹਨਾਂ ਨੇ ਵਿੱਚ ਕਾਲਾ ਨਮਕ ਪਾਇਆ ਟੇਸਟ ਅਨੁਸਾਰ। ਫਿਰ ਇਸ ਤੋਂ ਬਾਅਦ ਥੋੜ੍ਹੀ ਜਿਹੀ ਸਾਨੂੰ ਹੋਰ ਭੁੱਖ ਲੱਗੀ, ਫਿਰ ਅਸੀਂ ਖਾਧੀਆਂ ਕੁਲਫੀਆਂ। ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਭਾਈ ਦੀ ਦੁਕਾਨ ਤੋਂ ਅਸੀਂ ਕੁਲਫੀਆਂ ਖਰੀਦੀਆਂ। ਦੁਕਾਨ ਨਹੀਂ, ਮਤਲਬ ਟੈਂਪੂ ਜਿਹਾ ਸੀਗਾ ਇਹਦੇ ਕੋਲ। ਅਤੇ ਤੁਸੀਂ ਕੁਲਫੀਆਂ ਲੈਤੀਆਂ। ਇਹ ਉਹਦੇ 'ਤੇ ਚੈਰੀਆਂ ਲਗਾਉਂਦੇ ਹੋਏ ਤੁਸੀਂ ਚੈੱਕ ਕਰ ਸਕਦੇ ਹੋ ਗਾਇਜ਼। ਅਤੇ ਦਿੱਤੇ ਪੈਸੇ, ਕੁਲਫੀਆਂ ਲੈਤੀਆਂ ਵਾਪਸ ਐਂਡ ਅਸੀਂ ਚੱਲੇ ਘਰ ਨੂੰ। ਸੋ ਗਾਇਜ਼, ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਲੈ ਕੇ ਆਈ ਸੀ ਗੁੜੀਆ ਐਂਡ ਗੁੜੀਆ ਨੂੰ ਦੇਖਦੇ ਹੋਏ ਫਿਰ ਆਟੋ ਆਉਣ ਲੱਗ ਗਏ ਸੀਗੇ ਅਤੇ ਮੰਮੀ ਬੋਲੀ ਉਹ 100 ਰੁਪਏ ਦੇ ਵਿੱਚ ਆਪਾਂ ਕੁਛ ਹੋਰ ਖਰੀਦ ਲਾਂਗੇ ਇਸ ਆਟੋ ਦੇ ਵਿੱਚ ਬੈਠ ਕੇ ਜਾਣ ਤੋਂ ਵਧੀਆ। ਫਿਰ ਮੰਮੀ ਬੋਲੀ ਅਸੀਂ ਤੁਰ ਕੇ ਹੀ ਚੱਲਦੇ ਹਾਂ। ਗਾਇਜ਼, ਪੈਰਾਂ ਦੀ ਬੜੀ ਬੱਸ ਹੋ ਚੁੱਕੀ ਸੀਗੀ, ਮਤਲਬ ਕੈਟ ਵੋਕ ਤਾਂ ਕੀ ਕੁੱਤਾ ਵੋਕ ਹੋ ਰਹੀ ਸੀਗੀ I think, ਮਤਲਬ ਧੂੰਆਂ ਨਿਕਲ ਰਿਹਾ ਸੀ ਪੈਰਾਂ ਦੇ ਵਿੱਚੋਂ। ਫਿਰ ਰਸਤੇ ਵਿੱਚ ਮੈਂਨੇ ਦੇਖਿਆ ਮਿੱਟੀ ਦੇ ਭਾਂਡਿਆਂ ਦੀ ਦੁਕਾਨ, ਤੁਸੀਂ ਵੀ ਚੈੱਕ ਕਰ ਸਕਦੇ ਹੋ ਗਾਇਜ਼। ਅਤੇ ਇਹ ਹੈਗਾ ਸਾਡੇ ਰੋਡ ਦਾ ਵਿਊ ਐਂਡ ਮਸਤੀ ਨਾਲ ਆਪਣੀ ਮਸਤੀ ਝੂਮਦੇ ਹੋਏ ਅਸੀਂ ਚੱਲੇ ਘਰ ਨੂੰ। ਤੁਸੀਂ ਚੈੱਕ ਕਰ ਸਕਦੇ ਹੋ, ਗਲੇ ਦੀ ਬੱਸ ਹੋ ਚੁੱਕੀ ਹੈ। ਲੱਗ ਨਹੀਂ ਰਿਹਾ ਸੀ ਵੀ ਘਰੇ ਪਹੁੰਚਾਂਗੇ ਕਿ ਨਹੀਂ। ਚਲਦੇ ਚਲਦੇ ਰਸਤੇ 'ਚ ਮੇਰੇ ਚੁੰਨੀ ਨੂੰ ਲੱਗ ਗਏ ਕੰਡੇ ਐਂਡ ਮੈਂ ਉਹਨਾਂ ਨੂੰ ਕੰਡਿਆਂ ਤੋਂ ਆਪਣੇ ਆਪ ਨੂੰ ਛੁਡਾਉਂਦੇ ਹੋਏ ਮੈਂ ਚੱਲੀ ਅੱਗੇ। ਮੈਂਨੇ
ਫਾਈਨਲੀ ਗਾਇਜ਼, ਮੈਂ ਆ ਚੁੱਕੀ ਹਾਂ ਘਰੇ ਅਤੇ ਤੁਸੀਂ ਹੋਪਫੁਲੀ ਵਲੌਗ ਨੂੰ ਇੰਜੋਏ ਕੀਤਾ ਹੋਊਗਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਮੈਂ ਮੇਲੇ ਤੋਂ ਲੈ ਕੇ ਕੀ ਕੁਝ ਆਈ ਆਂਗੀ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਡੋਲਸ ਲੈ ਕੇ ਆਈ ਹਾਂ ਕਿ ਤੁਹਾਨੂੰ ਹਾਈ ਕਰ ਰਹੀਆਂ ਨੇ, ਤੁਸੀਂ ਵੀ ਉਹਨਾਂ ਨੂੰ ਹਾਈ ਕਰੋ, ਹੈਲੋ ਹਾਈ। ਐਂਡ ਇਹ ਹੈਗਾ ਜੋ ਇਹਦਾ ਮਿਰਰ ਹੈਗਾ ਡੋਲ ਦਾ, ਤੁਸੀਂ ਦੇਖ ਸਕਦੇ ਹੋਗੇ। ਇਹ ਇਹਦਾ ਬੈਲਾ ਵੀਟਾ ਦਾ ਪਰਫਿਊਮ ਹੈ। ਇਹ ਮੇਰੀ ਡੋਲ ਦਾ ਕੌਮ ਹੈ। ਐਂਡ ਇਹ ਪਤਾ ਨਹੀਂ ਕੀ ਹੈਗਾ, I don't know, but ਜਲਦੀ ਸਰਚ ਕਰਕੇ ਦੱਸ ਦੂੰਗੀ। ਐਂਡ ਇੱਕ ਇਹਨਾਂ ਦਾ ਪਰਸ ਹੈਗਾ, ਇੱਕ ਇਹ ਛੱਲੇ ਨੇਗੇ, ਕੈਮਰੇ ਵਾਲਾ ਛੱਲਾ ਹੈਗਾ ਅਤੇ ਇੱਕ ਇਹ ਗਿਟਾਰ ਵਾਲਾ ਛੱਲਾ ਹੈ ਜੋ ਮੈਂ ਪਰਸ ਦੇ ਵਿੱਚ ਅਪਲਾਈ ਕਰਨ ਲਈ ਲੈ ਕੇ ਆਈ ਹਾਂ। ਅਗਰ ਤੁਹਾਨੂੰ ਮੇਰਾ ਵਲੌਗ ਅੱਛਾ ਲੱਗਾ ਤਾਂ ਵਲੌਗ ਨੂੰ ਸਬਸਕ੍ਰਾਈਬ ਕਰ ਲਿਓ, ਆਈ ਮੀਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਵੀਡੀਓ ਅੱਛੀ ਲੱਗੀ ਤਾਂ ਉਹਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਵਲੌਗ ਕਿੱਦਾਂ ਦਾ ਲੱਗਿਆ ਅਤੇ ਆਉਣ ਵਾਲੀਆਂ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਵਲੌਗ ਪਸੰਦ ਆਉਂਦੇ ਹੋਣਗੇ। ਇਸ ਅਗਲੇ ਵਲੌਗ ਦੇ ਵਿੱਚ ਜੇ ਕੱਲ੍ਹ ਨੂੰ ਠੀਕ ਲੱਗੀ ਤਬੀਅਤ ਤਾਂ ਕੱਲ੍ਹ ਨੂੰ ਜ਼ਰੂਰ ਜਾਵਾਂਗੀ ਅਤੇ ਤੁਹਾਡੇ ਲਈ ਹੋਰ ਨਵੀਆਂ ਇੰਟਰਸਟਿੰਗ ਵੀਡੀਓਜ਼ ਬਣਾ ਕੇ ਜ਼ਰੂਰ ਲੈ ਕੇ ਆਵਾਂਗੀ। ਤਦ ਤੱਕ ਲਈ ਤੁਸੀਂ ਇਹ ਵਲੌਗ ਨੂੰ ਦੇਖੋ।